ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Weather ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਸੋ ਅੱਜ ਦੀ ਵੀਡੀਓ ਮੌਸਮ ਤੋਂ ਥੋੜ੍ਹੀ ਜਿਹੀ ਹਟ ਕੇ ਕਿਸਾਨਾਂ ਦੇ ਲਈ ਹੈ, ਕਿਉਂਕਿ ਆਪਣੇ ਚੈਨਲ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਜੁੜੇ ਹੋਏ ਨੇ। ਸੋ ਕਿਸਾਨਾਂ ਦੇ ਲਈ ਪੰਜਾਬ ਸਰਕਾਰ ਵੱਲੋਂ ਜਿਹੜੀ ਖੇਤੀਬਾੜੀ ਇੰਪਲੀਮੈਂਟ ਦੇ ਉੱਪਰ, ਮਸ਼ੀਨਾਂ ਦੇ ਉੱਪਰ ਜਿਹੜੀ ਇੱਕ ਨਵੀਂ ਸਬਸਿਡੀ ਇਸ ਸਾਲ ਜਾਰੀ ਕੀਤੀ ਗਈ ਹੈ, ਜਿਹਦਾ ਐਲਾਨ ਪਿਛਲੇ ਦਿਨੀ ਹੋਇਆ ਹੈ। ਤੇ ਇਹ ਸਕੀਮ ਹੈ ਜਿਹੜੀ ਸੀ ਡੀ ਪੀ ਸਕੀਮ ਦੇ ਤਹਿਤ ਆ। ਇਹਦੇ ਸੰਬੰਧਿਤ ਜਿਹੜੇ ਕਿਸਾਨਾਂ ਨੇ ਲਈ ਲਿਖੀਆਂ ਮਸ਼ੀਨਾਂ ਲੈਣੀਆਂ ਨੇ ਤਾਂ ਉਹ ਸਬਸਿਡੀ ਭਰ ਸਕਦੇ ਨੇ, ਜਿਹਦੇ ਵਿੱਚ ਆਪਣਾ ਮੱਕੀ ਵਾਲਾ ਪਲਾਂਟਰ ਆ ਗਿਆ, ਮੇਜ਼ ਡਰਾਇਰ ਆ ਗਿਆ, ਮੱਕੀ ਸੁਕਾਉਣ ਵਾਲੇ ਜਿਹੜੇ ਹੁੰਦੇ ਨੇ ਪਲਾਂਟ ਲੱਗਦੇ ਨੇ, ਛੋਟੀਆਂ ਮਸ਼ੀਨਾਂ ਨੇ ਸੁਕਾਉਣ ਵਾਲੀਆਂ, ਉਹਨਾਂ ਉੱਤੇ ਤੁਹਾਨੂੰ ਸਬਸਿਡੀ ਮਿਲ ਸਕਦੀ ਹੈ। ਅਤੇ ਉਸ ਤੋਂ ਬਿਨਾਂ ਆਪਣੇ ਗੰਨੇ ਵਾਲੀ ਮਸ਼ੀਨ ਹੈ, ਗੰਨਾ ਹਾਰਵੈਸਟ ਕਰਨ ਵਾਲੀ, ਅਤੇ ਕਪਾਹ ਵਾਲੀ ਮਸ਼ੀਨ ਹੋ ਗਿਆ। ਬਾਕੀ ਜਿਨ੍ਹਾਂ ਨੇ ਪਾਵਰ ਸਪਰੇਅਰ ਲੈਣੇ ਨੇ ਟਰੈਕਟਰਾਂ ਵਾਲੇ, ਬੂਮ ਆਪਰੇਟਰ ਹੋ ਗਏ ਜਿਹੜੇ ਟਰੈਕਟਰ 'ਤੇ ਚੱਲਦੇ ਨੇ, ਬੂਮ ਵਾਲੇ ਹੋ ਗਏ, ਜਾਂ ਫਿਰ ਦੂਜੇ ਆਪਣੇ ਟਰੈਕਟਰ ਦੇ ਨਾਲ ਚੱਲਦੇ ਨੇ, ਇਹ ਸਾਰੇ ਸਪਰੇਅਰ ਪੰਪਾਂ ਉੱਪਰ ਵੀ ਸਬਸਿਡੀ ਆਈ ਹੈ। ਉਹ ਤੋਂ ਇਲਾਵਾ ਡਿੱਗਰਾਂ ਦੇ ਉੱਪਰ ਆਈ ਹੈ ਅਤੇ ਥਰੈਸ਼ਰ ਨੇ ਜਿਹੜੇ ਕਈ ਤਰ੍ਹਾਂ ਦੇ, ਉਹਨਾਂ ਦੇ ਉੱਪਰ ਵੀ ਸਬਸਿਡੀ ਆਈ ਹੋਈ ਹੈ। ਸੋ ਜਿਹੜੇ ਕਿਸਾਨਾਂ ਨੇ ਇਹਨਾਂ ਮਸ਼ੀਨਾਂ ਵਿੱਚੋਂ ਕੋਈ ਮਸ਼ੀਨ ਦੀ ਖਰੀਦ ਕਰਨੀ ਹੈ ਤਾਂ ਉਹ ਸਬਸਿਡੀ ਭਰ ਸਕਦੇ ਨੇ। ਅਤੇ ਸਬਸਿਡੀ ਭਰਨ ਦੀ ਜਿਹੜੀ ਆਖਰੀ ਤਰੀਕ ਹੈ ਉਹ ਚਾਰ ਦਸੰਬਰ ਸ਼ਾਮ ਪੰਜ ਵਜੇ ਤੱਕ ਇਹ ਅਰਜ਼ੀਆਂ ਭਰਨ ਦੀ ਤਰੀਕ ਰੱਖੀ ਗਈ ਹੈ। ਸੋ ਉਦੋਂ ਤੱਕ ਜਿਹੜੇ ਕਿਸਾਨਾਂ ਨੇ ਕੋਈ ਇਹਨਾਂ ਦਾ ਸੰਬੰਧਿਤ ਮਸ਼ੀਨ ਲੈਣੀ ਹੈ ਇਹਨਾਂ ਸੂਚੀਆਂ ਦੇ ਵਿੱਚੋਂ, ਤਾਂ ਉਹ ਆਪਣੀ ਸਬਸਿਡੀ ਭਰ ਸਕਦੇ ਨੇ।